ਸੁੱਖ, ਕੀ ਗੱਲ?
ਕੁਛ ਨਹੀਂ ਭਾਜੀ।
ਇਹ ਕੀ ਗੱਲ ਹੋਈ ਅੱਜ ਇਹਨਾਂ ਸਾਰਿਆਂ ਨੂੰ? ਮੰਮੀ ਉੱਥੇ ਬੈਠੀ ਹੈ, ਸੁੱਖ ਉੱਥੇ ਬੈਠੀ ਹੈ, ਗੁਰਮੀਤ ਕਿੱਥੇ ਆ? ਲੰਮੇ ਪਈ ਹੈ। ਓ ਹੈਲੋ, ਕੀ ਗੱਲ?
ਬੁਖਾਰ ਚੜ ਗਿਆ ਮੈਨੂੰ।
ਬਾਹਰ ਕੀ ਗੱਲ ਹੋਈ ਹੈ?
ਹੂੰ
ਬਾਹਰ ਕੀ ਗੱਲ ਹੋਈ ਹੈ?
ਪਤਾ ਨਹੀਂ ਮੈਨੂੰ ਕੀ ਗੱਲ ਹੋਈ ਆ।
ਹਾਂ,
ਮੇਰੇ ਨਾਲ ਡਈ ਲੜਨ ਸੁੱਖ ਅੱਜ ਦੀ, ਅੱਜ ਸਾਨੂੰ ਅੱਡ ਕਰ ਦੋ, ਅੱਡ ਕਰ ਦੋ।
ਬਾਹਰ ਬੜੇ ਦੂਰ ਦੂਰ ਬੈਠੇ ਆ, ਮੰਮੀ ਉੱਥੇ ਅੰਦਰ ਬੈਠੀ ਆ, ਰੌਲਾ ਬਾਹਰ ਮੂੰਹ ਫੁਲਾਇਆ ਏਡਾ ਤਗੜਾ, ਤੇ ਉਹ ਉਹ ਉੱਥੇ ਬੈਠੀ ਹੈ ਪਰੇ ਜਾ ਕੇ ਸੁੱਖ।
ਕੋਈ ਗੱਲ ਨਹੀਂ, ਬੈਠੀ ਆ ਤੇ ਵਧੀਆ ਵਾ, ਆਪਣੇ ਵਾਸਤੇ ਫਾਇਦਾ ਹੀ ਆ। ਅੱਜ ਸੁੱਖ ਨੇ ਆਪਣੇ ਮੂੰਹੋਂ ਕਹਿਤਾ ਸਾਨੂੰ ਅੱਡ ਕਰ ਦੋ।
ਕੀ ਗੱਲ ਹੋ ਗਈ? ਅੱਡ ਕਰਨ ਦੀ ਗੱਲ ਕਰਨ ਦੀ
ਆਹੋ, ਭਾਂਡੇ ਪਏ ਸੀ ਤੇ ਮੇਰਾ ਸਿਰ ਪੀੜ ਹੋਣ ਡਿਆ ਸੀ, ਮੈਨੂੰ ਬੁਖਾਰ ਹੋ ਗਿਆ। ਮੈਂ ਕਿਹਾ ਮੇਰੇ ਤੋਂ ਮਾਂਜੇ ਨਹੀਂ ਜਾਣ ਡਏ ਤੇ ਤੂੰ ਮਾਂਜ ਕੇ ਦੋ ਰੱਖਦੀ। ਮੈਂ ਲੰਮੇ ਪੈਣ ਲੱਗੀ, ਮੇਰੇ ਗਲ ਪੈ ਗਈ, ਅੱਡ ਕਰ ਦੋ, ਅੱਡ ਕਰ ਦੋ, ਅੱਡ ਕਰ ਦੋ। ਮੈਂ ਕਿਹਾ ਚੱਲ ਚੰਗਾ ਹੀ ਆ, ਰੱਬ ਨੇ ਦਿੱਤੀਆਂ ਗਾਜਰਾਂ ਦੇ ਵਿੱਚ ਹੀ ਰੰਬਾ ਰੱਖ, ਆਪੇ ਸਗੋਂ ਤੂੰ ਆਖ ਤੇ ਸਾਨੂੰ ਅੱਡ ਕਰਾ ਤੇ ਅਸੀਂ ਕਾਦੀਆਂ ਨੂੰ ਜਾਈਏ।
ਵਿੱਚ ਹੀ ਰੰਬਾ ਰੱਖ, ਅੱਡ ਕਰ ਦੇਣਾ। ਅੱਡ ਕਰ ਲੈਂਦੇ, ਕੋਈ ਗੱਲ ਨਹੀਂ, ਅੱਡ ਕਰਨ ਨੂੰ ਸਾਨੂੰ ਕਿਹੜਾ ਦਿੱਕਤ ਹੁੰਦੀ ਆ, ਸਾਨੂੰ ਕਿਹੜਾ ਰਹਿਣ ਨੂੰ ਕਰਨੀ ਆ।
ਹਾਏ ਹਾਏ, ਆਪਣੀ ਜ਼ਬਾਨ ਨੂੰ ਬੰਦ ਰੱਖਿਓ, ਕਿਤੇ ਆਪਣੇ ਮੂੰਹੋਂ ਨਾ ਕਹਿ ਦਿਓ ਅੱਡ ਹੋਣ ਨੂੰ।
ਨਹੀਂ, ਮੈਂ ਥੋੜ੍ਹਾ ਨਾ ਕਹਿਣਾ ਵਾ, ਮੰਮੀ ਨੂੰ ਜਾ ਕੇ ਮੈਂ ਮੰਮੀ ਨੂੰ ਪੁੱਛਾਂ ਹੁਣ ਜਾ ਕੇ, ਮੰਮੀ ਨੂੰ ਕਹਾਂ ਜਾ ਕੇ।
ਆਹੋ ਆਹੋ, ਜੇ ਮੰਮੀ ਆਖੂ ਨਾ ਇਹਨੇ ਏਡੀ ਵੱਡੀ ਗੱਲ ਕਰਤੀ, ਇਹਨੇ ਅੱਡ ਦੀ ਕਰਤੀ, ਤੁਹਾਨੂੰ ਪਤਾ ਮਾਵਾਂ ਇਕੱਠਾ ਹੀ ਰੱਖਣਾ ਚਾਹੁੰਦੀਆਂ ਹੁੰਦੀਆਂ। ਮਾਂ ਕੋਈ ਨਹੀਂ ਆਂਦੀ ਮੇਰੇ ਜੀਂਦੇ ਜੀ ਮੇਰੇ ਪੁੱਤ ਵੱਖ ਹੋ ਜਾਣ, ਠੀਕ ਆ।
ਆਹੋ,
ਤੇ ਮੰਮੀ ਨੂੰ ਆਖਿਓ, ਮੰਮੀ ਤੂੰ ਸਤੀ ਆ ਤੇ ਵੇਖ ਲਾ ਮਰਜ਼ੀ, ਮੈਂ ਆਨਾ ਜੇ ਨਿੱਕੀ ਰਾਜੀ ਆ ਤੇ ਕਰ ਦੇ ਨਿੱਕੀ ਨੂੰ ਵੱਖ, ਬਹਾਨਾ ਹੀ ਪਾਉਣਾ ਵਿੱਚ।
ਤੇ ਫਿਰ ਮੰਮੀ ਨੂੰ
ਤੇ ਐਡਾ ਵੀ ਨਾ ਠੋਕ ਕੇ ਆਖਿਓ, ਮਤਲਬ ਵਿੱਚੋਂ ਵਿੱਚੋਂ ਸਮਝਾਉਣ ਦੀ ਗੱਲ ਕਰਿਓ ਜੇ।
ਤੇ ਮੰਮੀ ਨੂੰ ਨਾਲ ਖੜਨਾ ਪਊਗਾ ਫਿਰ ਆਪਣੇ ਨਾਲ, ਮੰਮੀ ਨੂੰ ਨਾਲ ਰੱਖਣਾ ਪਊਗਾ ਫਿਰ।
ਕਿਹਨੂੰ? ਉਹ ਜਾ ਜਾ ਗਾ ਕੰਮ ਕਰ, ਹੱਥ ਜੋੜੇ।
ਤੇ ਤੇ ਜਦੋਂ ਨਹੀਂ ਤੇ ਜਦੋਂ ਅੱਡ ਕਰਨਾ ਵਾ ਤੇ ਫਿਰ ਮੰਮੀ ਕਿੱਧਰ ਖੜਨਾ ਵਾ?
ਮੰਮੀ ਦਾ ਸਾਰਾ ਕੁਛ ਇੱਥੇ ਰੱਖ ਕੇ ਜਾਵਾਂਗੇ। ਉਹ ਮੈਂ ਨੀ ਬੁੱਢੜੀ ਬੁੱਢੜੀ ਖੜਨੀ, ਇੰਨੀਆਂ ਰੋਟੀਆਂ ਕਿੰਨੇ ਪਕਾਉਣੀਆਂ?
ਹਾਂ,
ਚਾਰ ਦਿਨ ਟਾਈਮ ਕੱਢ, ਮੈਂ ਨੀ ਖੜਨੀ ਖੁੜਨੀ ਨਾਲ।
ਹੱਦ ਹੋ ਗਈ ਹੈ। ਤੇ ਫਿਰ ਨਹੀਂ ਤੇ ਜੇ ਹੁਣ ਲੜਨ ਨੂੰ ਤੇਰੇ ਪਿੱਛੇ ਸਟੈਂਡ ਲੈਣ ਦੀ ਹੈ ਤਾਂ ਨਾਲ ਤੇ ਖੜਨਾ ਹੀ ਪੈਣਾ ਉਹਨੂੰ।
ਤੁਸੀਂ ਲੈ ਜਿਓ, ਮੈਂ ਤਾਂ ਨਹੀਂ ਖੜਦੀ। ਉਹ ਮੈਂ ਇੱਥੋਂ ਸਾਰੇ ਟੱਬਰ ਤੋਂ ਖਹਿੜਾ ਛਡਾਉਣ ਡਈ ਆ।
ਜਾਂ ਉਹ ਜਾਂ ਉਹਨੂੰ ਆਹ ਕਮਰਾ ਦੇ ਦਾਂਗੇ ਇੱਕ ਉਹਨੂੰ, ਉਹਨੂੰ ਕਹਿੰਦਾ ਇੱਥੇ ਰਹਿ ਐ ਕੰਮ।
ਇਹ ਕਮਰਾ, ਆਪਣਾ ਬੈੱਡ, ਉੱਥੇ ਤੇ ਮੈਂ ਨਵੇਂ ਖਰੀਦ ਲੈਣੇ ਆ ਸਾਰਾ ਕੁਝ।
ਆਹੋ,
ਮੰਮੀ ਮੇਰਾ ਸਮਾਨ, ਤੂੰ ਮੇਰੇ ਕਮਰੇ 'ਚ ਰਹਿਣਾ।
ਸਾਬੀ ਨੇ ਕੁਛ ਨਹੀਂ ਆਖਿਆ?
ਸਾਬੀ ਪਤਾ ਨਹੀਂ ਮੈਨੂੰ ਆਵਾਜ਼ਾਂ ਜਿਹੀਆਂ ਆਉਂਦੀਆਂ ਸੀ, ਪਰ ਮੈਂ ਨਹੀਂ ਗਈ। ਮੈਂ ਕਿਹਾ ਲੜਾਈ ਪੈਣ ਡਈ ਤੇ ਪੈਣ ਦੋ ਇਹਨਾਂ ਦੀ, ਜਿੱਦਾਂ ਪੈਂਦੀ ਹੋਣ ਦਿਓ। ਮੈਂ ਗਈ ਨਹੀਂ ਬਾਹਰ, ਮੈਂ ਕੇਸ ਮਾਰ ਕੇ ਇੱਥੇ ਲੰਮੇ ਪਈ ਰਹੀ। ਉਹ ਤੇਰਾ ਕੇਸ ਨਹੀਂ ਮਾਰੀ। ਆ ਵੇਖ ਮੈਨੂੰ ਬੁਖਾਰ ਵੀ ਹੋਇਆ, ਸੱਚੀ ਹੋਇਆ ਨਾ।
ਤੇ ਗੋਲੀ ਖਾ ਲੈਣੀ।
ਖਾਧੀ ਨਹੀਂ ਮੈਂ। ਮੈਂ ਕਿਹਾ ਚੱਲ ਹੋ ਹੀ ਲੈਣ ਦੇ ਵਾਹਵਾ ਸਾਰਾ, ਜੇ ਕੋਈ ਹੱਥ ਲਾਊ, ਇੰਨੇ ਬਹਾਨੇ ਅੱਗੇ ਬਣਾਉਂਦੀ ਰਹਿੰਦੀ ਆ, ਜੇ ਕੋਈ ਹੱਥ ਲਾਊ ਸੱਚੀ ਪਤਾ ਤੇ ਲੱਗੂ ਵੀ ਵਾਕਈ ਬੁਖਾਰ ਹੋਇਆ ਵਾ।
ਹਾਂ, ਮੰਮੀ ਨਾਲ ਕਰਾਂ ਫਿਰ ਗੱਲ ਜਾ ਕੇ।
ਮੌਸਮ ਜਿਹਦੇ ਨਾਲ ਥੋੜਾ ਥੋੜਾ ਹੋਇਆ ਅੱਜ ਸੱਚੀ, ਪਰ ਸੁੱਖ ਨੂੰ ਕਿੱਥੋਂ ਵਿਸ਼ਵਾਸ ਆਵੇ, ਕਿਉਂ ਮੈਨੂੰ ਕਦੀ ਕੁਝ ਹੋਇਆ ਹੀ ਨਹੀਂ।
ਸੁੱਖ ਨੂੰ ਯਕੀਨ ਆਉਂਦਾ ਵੀ ਕਿੱਥੇ ਆ? ਸੁੱਖ ਦਾ ਹੁਣ ਯਕੀਨ ਉੱਡ ਗਿਆ ਸਾਰਿਆਂ ਤੋਂ। ਅੱਗੇ ਯਕੀਨ ਕਰਦੀ ਸੀ ਕਿਸੇ ਨਾ ਕਿਸੇ ਤੇ, ਹੁਣ ਤੇ ਯਕੀਨ ਉੱਡ ਹੀ ਗਿਆ ਬਿਲਕੁਲ ਕਦੇ ਦਾ।
ਉੱਡ ਗਿਆ ਤੇ ਉੱਡ ਜੇ, ਮੈਂ ਕੀ ਲੈਣਾ ਇਹਦੇ ਕੋਲੋਂ।
ਪਤਾ ਨਹੀਂ ਕੋਈ ਪਤਾ ਨਹੀਂ ਕਿੰਨੇ ਕੰਨ ਭਰੇ ਆ ਉਹਦੇ, ਕੰਨ ਭਰ ਭਰ ਕੇ ਉਹਨੂੰ ਇਦਾਂ ਦੀ ਬਣਾਤਾ, ਇਦਾਂ ਦੀ ਹੈ ਨਹੀਂ ਸੀ ਉਹ।
ਇਹ ਨੀ ਕੰਨ ਭਰਾਏ, ਮਾਂ ਨੂੰ ਫੋਨ ਲੱਗੀ ਰਹਿੰਦੀ ਐ ਮੇਨ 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 ਮੇਨ। ਓਦਾਂ ਤੇ ਉਹ ਗੱਲ ਵੀ ਆ ਤੇ ਜੇ ਕਰਦੀ ਰਹਿੰਦੀ ਆ, ਤੇ ਮਾਂ ਨੂੰ ਲੱਗੀ ਰਹਿੰਦੀ, ਤੇ ਮਾਂ ਨੇ ਹੀ ਕੰਨ ਭਰੇ ਹੋਣੇ, ਹੋਰ ਕਿੰਨੇ ਭਰੇ ਹੋਣੇ ਆ।
ਤਾਂ ਹੀ ਕਰਕੇ।
ਆਹੋ, ਮੈਂ ਤਾਂ ਹੀ ਤੇ ਆਪਣੀ ਮਾਂ ਨੂੰ ਵੱਢਿਆ ਵੀ ਤੂੰ ਇਹਦੇ ਖੋਤੇ ਦੇ ਕੰਨਾਂ ਜਿਹੜੇ ਜਿਹੜੇ ਨੋਟ ਹੱਥਾਂ ਤੇ ਪੰਜ ਪੰਜ ਸੌ ਦੇ ਧਰ ਦੇ, ਕਦੀ ਕੋਹ ਕਰਦੇ ਕਦੀ ਕੋਹ ਕਰਦੇ, ਤੇ ਆਪਣੀ ਥੋੜੀ ਜਿਹੀ ਲਿਮਟ ਵਿੱਚ ਰਿਹਾ ਕਰ।
ਹੂੰ,
ਦਰਾਣੀਆਂ ਦਰਾਣੀਆਂ ਹੀ ਹੁੰਦੀਆਂ, ਉਹ ਨੀ ਕਦੀ ਭੈਣਾਂ ਬਣਦੀਆਂ ਹੁੰਦੀਆਂ, ਤੇ ਨਾ ਉਹਨੇ ਤੇਰੀ ਧੀ ਬਣ ਜਾਣਾ।
ਚੱਲ ਮੈਂ ਕੋਈ ਨਹੀਂ ਕਰਦਾ ਗੱਲ ਮੰਮੀ ਨਾਲ।
ਕਰੋ ਕਰੋ, ਤੇ ਮੰਮੀ ਨੂੰ ਉਂਗਲ ਹੀ ਲਾਉਣੀ ਆ।
ਮੰਮੀ ਨੂੰ ਨਹੀਂ, ਹੌਲੀ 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 ਗੱਲ 'ਚ ਸਮਝਾਊਂਗਾ ਨਾ ਮੈਂ ਗੱਲ ਦੇ ਵਿੱਚ।
ਆਹੋ, ਮੁੰਡਾ ਵੀ ਆਪਣਾ ਉੱਥੇ ਪੜ੍ਹਦਾ। ਆਹੋ ਸਹੀ ਗੱਲ ਹੈ, ਮੁੰਡੇ ਵੀ ਉੱਥੇ ਉੱਥੇ ਲਾਗੇ ਪੜ੍ਹਦਾ, ਨੇੜੇ ਹੋ ਜਾ ਕਰੂ ਆਉਣਾ ਆਪਣੇ ਮੁੰਡੇ ਨੂੰ।
ਹਾਂ,
ਹੁਣ ਕਿੱਦਾਂ ਦੇ ਤਰਲੇ ਲੈਣ ਡਿਆ, ਮਿਲਣ ਜਾਇਆ ਗਿਆ ਮੁੰਡੇ ਨੂੰ ਕਿਤੇ?
ਨਹੀਂ ਫਿਰ ਨਾ ਮੈਂ ਮੰਮੀ ਨਾਲ ਗੱਲ ਕਰਦਾ, ਹੌਲੀ ਜਿਹੀ ਨਾਲ ਗੱਲ ਕਰੂੰਗਾ ਮੰਮੀ ਨਾਲ ਕਿਸੇ ਤਰੀਕੇ ਦੇ ਨਾਲ।
ਆਹੋ, ਆਹ ਚੱਜ ਨਾਲ ਗੱਲ ਕਰਿਓ, ਨਹੀਂ ਤੇ ਉਹ ਨਾ ਹੋਵੇ ਫਿਰ ਮੈਨੂੰ ਤੁਹਾਨੂੰ ਹੀ ਬੋਲਣਾ ਪਵੇ।
ਐ ਵੀ ਸਾਰਿਆਂ ਦਾ ਗੁੱਸਾ ਮੇਰੇ ਸਿਰ ਕੱਢਣਾ ਹੁਣ ਆਣ ਕੇ।
ਨਹੀਂ ਕੱਢਣਾ ਨਹੀਂਗਾ, ਵੇਖੋ ਜੇ ਬਣਦੀ ਗੱਲ ਤੇ ਬਣਾ ਲਓ। ਜਾਓ, ਮੇਰੇ ਕੋ ਕੀ ਕਰਨ ਡੇ ਹੁਣ ਤੁਸੀਂ?
ਉਹ ਜਾਨਾ ਵਾ, ਰੁਕ ਜਾ ਇੱਕ ਮਿੰਟ। ਮੰਮੀ ਕੀ ਗੱਲ ਹੋ ਗਈ ਹੈ?
ਕੁਛ ਨੀ, ਗੱਲ ਕੀ ਹੋਣੀ ਹੈ, ਕਿਸਮਤ ਹੀ ਮਾੜੀ ਅੰਤਰੀ, ਕਿਉਂਕਿ ਮੈਂ ਇੰਨਾ ਘਰ ਨੂੰ ਤੁਹਾਨੂੰ ਜੋੜਦੀ ਰਹੀ, ਜੋੜ ਜੋੜ ਕੇ ਅੰਤਰਾ ਇੱਥੇ ਤੱਕ ਪਹੁੰਚਾਇਆ ਤੁਹਾਨੂੰ, ਵਿਆਹਿਆ, ਸਾਰਾ ਕੁਛ ਕੀਤਾ, ਅੱਜ ਤੇ ਕਸਰ ਹੀ ਨਹੀਂ ਕੋਈ ਰਹੀ।
ਹਾਂ, ਆਹ ਕਿਹੜੀਆਂ ਮੰਮੀ ਗੱਲਾਂ ਕਰਨ ਆਈਆਂ ਤੂੰ? ਵਿਆਹਿਆ ਕਸਰ ਕੀਤੀ ਨਹੀਂ ਆ, ਕੋਈ ਗੱਲਬਾਤ ਹੋ ਗਈ ਘਰ ਚ?
ਗੱਲਬਾਤ ਕੀ, ਗੱਲਬਾਤ ਰਹੀ ਕਿਹੜੀ ਤੇ ਕੀਤੀ ਕਿਹੜੀ, ਛੱਡੀ ਵੀ ਕਿਹੜੀ ਉਹਨਾਂ ਜਿਹੜੀ ਨਹੀਂ ਕੀਤੀ। ਦੋਵੇਂ ਦਰਾਣੀ ਜਠਾਣੀ, ਇੰਨਾ ਲੋਕਾਂ ਦੇ ਘਰ ਮੇਲਾ ਲੱਗਦਾ ਸੀ ਜਿਹੜਾ ਸਾਡੇ ਘਰ ਲੱਗਣ ਡਿਆ ਪਿਆ ਹੁਣ।
ਕਿੰਨੇ ਕਰਤੀ ਆ? ਸੁੱਖ ਤੇ ਗੁਰਮੀਤ?
ਗੁਰਮੀਤ।
ਅੱਛਾ
ਇੰਨਾ ਕਿ ਕਿਤੇ ਮਨੀ ਕੋਈ ਛੱਡ ਹੀ ਗੱਲਾਂ ਦੇ ਇਹਨਾਂ।
ਅੱਛਾ, ਮੈਂ ਤਾਂ ਹੀ ਵੇਖਣਾ, ਮੈਂ ਬਾਹਰੋਂ ਆਇਆ ਹੁਣੇ ਤੇ ਵੇਖਿਆ ਤੇ ਸੁੱਖ ਉਹ ਬਾਹਰ ਬੈਠੀ ਜਾ ਕੇ।
ਮੇਰੀ ਕਮੀ ਕਿੱਥੇ ਰਹਿੰਦੀ ਸੀ ਦੱਸੋ ਨਾ, ਕੀ ਨਹੀਂ ਕੀਤਾ ਮੈਂ ਤੁਹਾਡੇ ਲਈ?
ਨਹੀਂ, ਤੁਹਾਡੇ ਨੂੰ ਤਾਂ ਕੋਈ ਕਮੀ ਨਹੀਂ, ਸੁੱਖ ਨੂੰ ਕੀ ਗੱਲ ਹੋਈ ਹੈ ਫਿਰ? ਕਿੰਨੇ ਗੱਲ ਕਹੀ ਆ? ਸੁੱਖ ਨੇ ਕਹੀ, ਗੁਰਮੀਤ ਨੇ ਗੱਲ ਕਹੀ? ਕੋਈ
ਗੁਰਮੀਤ ਤੇ ਸੁੱਖ ਹੀ ਦੋਵੇਂ ਜਣੀਆਂ ਬੋਲ ਬੁਲਾਰਾ ਕੀਤਾ ਇੰਨਾ ਜ਼ਿਆਦਾ, ਕੋਈ ਹੱਦੋਂ ਹੀ ਪਾਰ ਕਰਤਾ।
ਕੋਈ ਗੱਲ ਹੁੰਦੀ ਕੋਈ ਕਰਨ ਵਾਲੀ, ਕੋਈ ਨਾਰਮਲ ਗੱਲ ਕਰਦਾ ਘਰ ਚ।
ਤੇ ਉਹਨਾਂ ਦੇ ਬੋਲੀ ਬੋਲੀ ਆਣ ਕੇ ਸੁੱਖ ਮੇਰੇ ਨਾਲ ਵੀ ਬੋਲੀ ਜੀ ਆਇਆ।
ਤੇਰੇ ਨਾਲ ਹੀ ਬੋਲੀ ਆ?
ਇੰਨੀਆਂ ਕੁ ਗੱਲਾਂ ਕੀਤੀਆਂ ਨਾ, ਮੇਰੀ ਜ਼ਬਾਨ ਵੀ ਤਾਲੂ ਨਾਲ ਲੱਗ ਗਈ ਤੇ ਇੰਨਾ ਮੇਰਾ ਬੀਪੀ ਵੀ ਘੱਟ ਘੱਟ ਕੇ ਨਾ ਜਾਵੇ ਨਾ, ਕੋਈ ਅੰਤ ਹੀ ਨਹੀਂ ਇਹਨੇ, ਕੋਈ ਕਸਰ ਹੀ ਨਹੀਂ ਛੱਡੀ ਇਹਨੇ ਕੋਈ।
ਹੈ ਇਹੋ ਜਿਹੀਆਂ ਗੱਲਾਂ ਕਿਹੜੀਆਂ ਕਹੀ ਗਈ ਆ?
ਗੱਲ ਹੀ ਜਦੋਂ ਮੈਂ ਉਹ ਗੱਲ ਦੱਸੂਗੀ ਨਾ ਤਾਂ ਤੈਨੂੰ ਪਤਾ ਲੱਗੂਗਾ, ਤੇਰੇ ਵੀ ਪੈਰਾਂ ਥੱਲੋਂ ਜ਼ਮੀਨ ਖਿੜ ਜਾਣੀ ਆ।
ਕੀ ਕਹਿਤਾ, ਕੀ ਗੱਲ ਕਹਿਤੀ ਇਹੋ ਜਿਹੀ ਉਹਨੇ?
ਸੁੱਖ ਕਹਿੰਦੀ ਆ ਵੀ ਮੈਨੂੰ ਅੱਡ ਕਰ ਦੋ।
ਹੈਂ, ਅੱਡ ਕਰ ਦੋ?
ਹੋਰ ਕੀ ਚਾਹੁੰਦੀ ਆ, ਅੱਡ ਕਰ ਦੋ ਮੈਨੂੰ ਅੱਡ। ਮੈਂ ਦੱਸ, ਵੱਡੀ ਇੰਨੇ ਚਿਰ ਦੀ ਆਈ, ਉਹਨੇ ਨੀ ਮੈਨੂੰ ਕਿਹਾ ਅੱਡ ਕਰ ਦੋ, ਤੇ ਇਹ ਅਜੇ ਕੱਲ ਆਣ ਕੇ ਮੈਨੂੰ ਅੱਜ ਕਹਿੰਦੀ ਅੱਡ ਕਰ ਦੋ।
ਤੇ ਮੰਮੀ ਜੇ ਉਹਦਾ ਨਹੀਂ ਮਨ ਆਪਣੇ 'ਚ ਵੱਜਦਾ, ਨਹੀਂ ਉਹਨੂੰ ਚੰਗਾ ਲੱਗਦਾ ਤੇ ਕਰ ਦੋ ਉਹਨੂੰ ਫਿਰ। ਫਿਰ ਮਜਬੂਰੀ ਸਾਹਮਣੇ ਆ, ਕੀ ਕਰਨਾ? ਮੰਨ ਲਓ ਹੁਣ ਇੱਕ ਪਰਿਵਾਰ ਦੇ ਵਿੱਚ ਕੋਈ ਬੰਦਾ ਰਹਿੰਦਾ ਆਪਣੇ ਨਾਲ ਤੇ ਪਰਿਵਾਰ 'ਚ ਨਹੀਂ ਮਨ ਵੱਜਦਾ ਤੇ ਅਖੀਰੀ ਫਿਰ ਅੱਡ ਹੀ ਕਰਨਾ ਹੁੰਦਾ, ਫਿਰ ਹੋਰ ਕੀ ਆ, ਅੱਡ ਕਰ ਦੋ ਫਿਰ, ਨਹੀਂ ਮੰਨਦਾ ਮਨ।
ਮਨੀ ਬੜੀ ਆਸਾਨੀ ਨਾਲ ਕਹਿਤਾ ਤੂੰ ਵੀ ਅੱਡ ਕਰ ਦੇ। ਕਿੱਦਾਂ ਦੀਆਂ ਗੱਲਾਂ ਕਰਨ ਕਿੱਦਾਂ ਦੇ ਡਏ ਜੇ। ਮੈਂ ਆਪਣਾ ਘਰ ਆਪਣੇ ਜੀਂਦਿਆਂ ਕਿੱਦਾਂ ਖੇਡਦਾ ਖੇਰੂ ਖੇਰੂ ਕਰਦਾ ਤੁਹਾਨੂੰ ਦੋਵਾਂ ਭਰਾਵਾਂ ਨੂੰ।
ਮੰਮੀ ਮੈਨੂੰ ਪਤਾ ਵਾ ਤੁਹਾਨੂੰ ਦੁੱਖ ਲੱਗਣਾ ਵਾ, ਪਰ ਹੁਣ ਜੇ ਨਾ ਉਹ ਚੁੱਪ ਬਹੂਗੀ, ਐਦਾਂ ਹੀ ਲੜੂਗੀ, ਕੱਲ ਨੂੰ ਕੋਈ ਘਰ 'ਚ ਜ਼ਿਆਦਾ ਖਲਾਰਾ ਪਊਗਾ, ਸਿਰ ਵਡਾਰੇ ਪਾਟਣਗੇ ਤੇ ਫਿਰ ਚੰਗੇ ਰਵਾਂਗੇ ਨਾ ਆਪਾਂ।
ਕੀ ਕਰਾਂ ਮੈਂ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਵੀ ਕਰਾਂ ਕੀ।
ਆਹੋ ਤੇ ਫਿਰ ਅੱਜ ਤੇ ਅੱਜ ਇੰਨਾ ਬੋਲ ਬੁਲਾ ਤੁਹਾਡੇ ਨਾਲ ਹੋਇਆ ਵਾ, ਤੁਹਾਨੂੰ ਕੱਲ ਨੂੰ ਕੋਈ ਚੀਜ਼ ਮੰਮੀ ਕੋਈ ਨਾ ਕੋਈ ਚੀਜ਼ ਬੰਦਾ ਕੋਈ ਨਾ ਇਹੋ ਜਿਹੀ ਚੀਜ਼ ਕਰ ਦਿੰਦਾ ਵਾ ਵੀ ਜਿਹੜੀ ਬੰਦਾ ਨਹੀਂ ਕਰਨ ਵਾਲੀ ਹੁੰਦੀ, ਬੰਦਾ ਸੋਚ ਵੀ ਨਹੀਂ ਸਕਦਾ ਇਹੋ ਜਿਹੀ ਚੀਜ਼ ਕਰ ਦਿੰਦਾ।
ਤੇ ਆਹ ਕਿਹੜੀਆਂ ਗੱਲਾਂ ਸੋਚੀਆਂ ਜਿਹੜੀਆਂ ਅੱਜ ਉਹਨੇ ਕਰਤੀਆਂ ਵਾ।
ਆਹੋ ਤੇ ਫਿਰ ਮੈਂ ਤਾਂ ਉਹੀ ਗੱਲ ਕਹਿਣ ਦਿਆ, ਨਹੀਂ ਉਹਦਾ ਮਨ ਵੱਜਦਾ ਤੈਨੂੰ ਕਹੋ ਵੀ ਅੱਡ ਹੋ ਜਾ, ਚੱਲ ਕੋਈ ਗੱਲ ਨਹੀਂ, ਨਹੀਂ ਨਾ ਸਹੀ।
ਮੈਂ ਤੇ ਪੁੱਤ ਇਹੋ ਸੋਚਿਆ ਸੀ ਵੀ ਚੱਲ ਕੁਛ ਨਾ ਕੁਛ ਸਾਂਝੇ ਪਰਿਵਾਰ 'ਚ ਕੁਛ ਨਾ ਕੁਛ ਬਣ ਜੂਗਾ, ਪਰ ਉਹਦੇ ਨਹੀਂ ਹੈ।
ਘਾਟਾ ਮੰਮੀ ਦੋਵਾਂ ਨੂੰ ਪੈਣਾ, ਇੱਕ ਨੂੰ ਥੋੜਾ ਪੈਣਾ।
ਘਾਟਾ ਪੈਣ ਦੀ ਨਹੀਂ ਗੱਲ ਹੁੰਦੀ ਪੁੱਤ, ਉਹ ਮਾਂ ਨੂੰ ਪੁੱਛ ਕੇ ਵੇਖ, ਪੁੱਤ ਅਲੱਗ-ਅਲੱਗ ਕਰਨੇ ਕਿੰਨੇ ਔਖੇ ਆ। ਦੂਜੀ ਗੱਲ ਆ, ਇਹ ਕੰਮ ਮੇਰੇ ਕੋ ਨਹੀਂ ਹੋਣਾ, ਮੈਂ ਅੱਡ ਨਹੀਂ ਕਰ ਸਕਦੀ ਆਪਣੇ ਜੀਂਦਿਆਂ ਜੀ।
ਚੱਲ ਮੰਮੀ ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ ਆ, ਤੂੰ ਫਿਕਰ ਨਾ ਕਰ, ਐਵੇਂ ਨਾ ਬੀਪੀ ਬੂਪੀ ਘਟਾ ਲਈ, ਕੋਈ ਗੱਲ ਨਾ, ਫਿਕਰ ਨਾ ਕਰ ਤੂੰ ਐਵੇਂ ਇਸ ਗੱਲ ਦਾ। ਨਹੀਂ ਹੁੰਦੇ ਅੱਡ, ਕੋਈ ਨਹੀਂ, ਟੈਨਸ਼ਨ ਨਾ ਲੈ ਤੂੰ ਕੋਈ।
ਟੈਨਸ਼ਨ ਨਾ ਲੈ ਤੂੰ।